15 ਮਿੰਟ ਆਪ ਜੀ ਗੁਰਮਤਿ ਵਿਚਾਰ, ਆਪਣੇ ਬਖਸ਼ੇ ਹੋਏ, ਕਮਾਏ ਹੋਏ ਦਰਗਾਹੀ ਵਚਨਾਂ ਨਾਲ ਸਾਂਝ ਪਾਓ। ਇਹਨਾਂ ਤੋਂ ਉਪਰੰਤ ਮਹਾਂਪੁਰਸ਼ ਬਾਬਾ ਗੁਰਚਰਨ ਸਿੰਘ ਜੀ NAVI ਉੱਤਮ ਕੁਸੁਮਕਾਰ ਵਾਲੇ, ਉਹ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੀਆਂ ਬਾਣੀਆਂ ਕਹਾਣੀਆਂ ਦੇ ਨਾਲ ਸਾਂਝ ਪਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਚਰਨਾਂ ਦੇ ਵਿੱਚ ਵਿਰਾਜਮਾਨ ਸਮੂਹ ਸੰਗਤ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਹਰ ਸਾਲ ਦੀ ਤਰ੍ਹਾਂ ਬੜਾ ਉਪਰਾਲਾ ਕਰਦੇ ਹਨ। ਸੰਤਾਂ ਦੀ ਬਰਸੀ ਦੇ ਉਪਲਕਸ਼ ਦੇ ਵਿੱਚ ਇਹ ਦੀਵਾਨ 10 ਦਿਨਾਂ ਦੇ ਤੁਹਾਡੇ ਨਗਰ ਦੇ ਵਿੱਚ, ਠਾਠ ਦੇ ਵਿੱਚ ਲਗਾਏ ਜਾਂਦੇ ਹਨ। ਪਰਮਾਤਮਾ ਜਦੋਂ ਆਪਣੀ ਅਪਾਰ ਕਿਰਪਾ ਕਰਦਾ ਹੈ ਤਾਂ ਉਦੋਂ ਸੰਤਾਂ ਨੂੰ ਇਸ ਧਰਾ ਦੇ ਉੱਤੇ ਭੇਜਦਾ ਹੈ। ਰਾਮਚਰਿਤ ਮਾਨਸ ਦੇ ਵਿੱਚ ਕਹਿੰਦੇ ਹਨ, ਕਹਿੰਦੇ ਕਿ ਭਗਵਾਨ ਨਿੱਤ ਇਸ ਧਰਾ ਦੇ ਉੱਤੇ ਅਵਤਾਰ ਲੈਂਦੇ ਹਨ। ਕਹਿੰਦੇ ਕਿਵੇਂ ਭਗਵਾਨ ਨਿੱਤ ਅਵਤਾਰ ਲੈਂਦੇ ਹਨ? ਕਹਿੰਦੇ ਸੰਤਾਂ ਦੇ ਰੂਪ ਦੇ ਵਿੱਚ ਭਗਵਾਨ ਇੱਥੇ ਨਿੱਤ ਹੀ ਆਉਂਦੇ ਹਨ, ਰੋਜ਼ ਹੀ ਅਵਤਾਰ ਲੈਂਦੇ ਹਨ। ਬਾਬਾ ਜੀ ਹੁਣੇ ਫਰਮਾ ਰਹੇ ਸੀ ਕਿ ਮਾਰਗ ਅੱਡ ਅੱਡ ਹੋ ਸਕਦੇ ਹੈ, ਪਰ ਜਿਹੜੀ ਲਕਸ਼ ਹੈ, ਉਦੇਸ਼ ਹੈ, ਸਭ ਦਾ ਇੱਕ ਹੈ, ਪਰਮਾਤਮਾ ਦੇ ਨਾਲ ਜੋੜਨਾ, ਪਰਮਾਤਮਾ ਦੇ ਸਿਮਰਨ ਦੇ ਵਿੱਚ, ਭਜਨ ਦੇ ਵਿੱਚ ਲਗਾਣਾ ਸੰਗਤ ਨੂੰ। ਲਕਸ਼ ਸਭ ਦਾ ਇੱਕ ਹੈ। ਤਾਂ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਆਪਾਂ ਭਗਵਾਨ ਦਾ ਥੋੜ੍ਹੀ ਦੇਰ ਦਾ ਭਜਨ, 2-4 ਮਿੰਟ ਤੋਂ ਉਪਰੰਤ ਜਿਹੜੀ ਗੱਲ ਸਾਂਝੀ ਕਰਨੀ ਹੈ, ਉਹ ਸਾਂਝੀ ਕਰਾਂਗੇ। ਰਾਮ ਜਪੋ ਮਨ ਮੇਰੇ, ਮੇਰੇ, ਰਾਮ ਜਪੋ ਮਨ ਮੇਰੇ, ਮੇਰੇ।
ਮੇਰੇ, ਮੇਰੇ, ਰਾਮ ਜਪੋ ਮਨ ਮੇਰੇ, ਮੇਰੇ।
ਰਾਮ ਜਪੋ ਜੀ, ਰਾਮ ਜਪੋ ਜੀ, ਰਾਮ
ਜਪੋ ਜੀ, ਰਾਮ ਜਪੋ ਜੀ।
ਓ ਰਾਮ ਜਪੋ ਜੀ, ਰਾਮ ਜਪੋ ਜੀ।
ਰਾਮ ਜਪੋ ਜੀ, ਰਾਮ ਜਪੋ ਜੀ।
ਰਾਮ ਜਪੋ ਜੀ ਮਨ ਮੇਰੇ ਮੇਰੇ, ਰਾਮ ਜਪੋ ਜੀ ਮਨ ਮੇਰੇ ਮੇਰੇ।
ਰਾਮ ਜਪੋ ਜੀ ਮਨ ਮੇਰੇ ਮੇਰੇ, ਰਾਮ ਜਪੋ ਜੀ ਮਨ ਮੇਰੇ ਮੇਰੇ।
ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ।
ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ।
ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ।
ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ।
ਹੇ ਰਾਮ ਜਪੋ ਮਨ ਮੇਰੇ ਮੇਰੇ, ਰਾਮ ਜਪੋ ਮਨ ਮੇਰੇ ਮੇਰੇ।
ਰਾਮ ਜਪੋ ਮਨ ਮੇਰੇ ਮੇਰੇ, ਰਾਮ ਜਪੋ ਮਨ ਮੇਰੇ ਮੇਰੇ।
ਓ ਰਾਮ ਜਪੋ ਜੀ, ਰਾਮ ਜਪੋ ਜੀ।
ਰਾਮ ਜਪੋ ਜੀ।
ਰਾਮ ਜਪੋ ਜੀ, ਰਾਮ ਜਪੋ ਜੀ।
ਰਾਮ ਜਪੋ ਜੀ, ਰਾਮ ਜਪੋ ਜੀ।
ਰਾਮ ਜਪੋ ਜੀ ਮਨ ਮੇਰੇ ਮੇਰੇ, ਰਾਮ ਜਪੋ ਜੀ ਮਨ ਮੇਰੇ ਮੇਰੇ।
ਰਾਮ ਜਪੋ ਜੀ ਮਨ ਮੇਰੇ ਰਾਮ ਜਪੋ ਜੀ ਮਨ ਮੇਰੇ, ਮੇਰੇ।
ਜਪ ਸਤਨਾਮ ਸ਼੍ਰੀ ਵਾਹਿਗੁਰੂ। ਤੁਲਸੀਦਾਸ ਜੀ ਰਾਮਚਰਿਤ ਮਾਨਸ ਦੇ ਵਿੱਚ ਫਰਮਾਉਂਦੇ ਹਨ, ਕਹਿੰਦੇ, "ਸਿਆ ਰਾਮ ਮੈਂ ਸਭ ਜਗ ਜਾਨੂ, ਕਰਹੁ ਪ੍ਰਣਾਮ ਦੋਈ ਜੁਗ ਭਾਨੂ।" ਕਹਿੰਦੇ, ਮੈਂ ਸਾਰੇ ਸੰਸਾਰ ਨੂੰ ਸੀਤਾ ਰਾਮ ਸਮਝ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਦਾ ਹਾਂ। ਸੰਤਾਂ ਨੇ ਬਹੁਤ ਸੋਹਣੀ ਗੱਲ ਹੁਣੇ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਮਹਾਰਾਜ ਨੇ ਫਰਮਾਈ, ਬਾਬਾ ਜੀ ਨੇ, ਕਿ ਲਕਸ਼ ਇੱਕ ਹੈ, ਮਾਰਗ ਸਭ ਦੇ ਅੱਡ ਅੱਡ ਹੋ ਸਕਦੇ ਹਨ। ਤੋ ਦੇਖਿਆ ਜਾਵੇ ਤੇ ਸਾਰੇ ਸੰਸਾਰ ਦੇ ਵਿੱਚ ਜਿੰਨੇ ਜੀਵ ਪ੍ਰਾਣੀ ਹਨ, ਸਾਰਿਆਂ ਦੇ ਵਿੱਚ ਉਸ ਪਰਮਾਤਮਾ ਵਾਹਿਗੁਰੂ ਰਾਮ ਦੀ ਇੱਕੋ ਜੋਤ ਜਗ ਰਹੀ ਹੈ। ਹਾਂ, ਦੇਹ ਅੱਡ ਅੱਡ ਹੋ ਸਕਦੀ ਹੈ, ਕਿਸੇ ਦੀ ਕਾਲੀ ਹੈ, ਕਿਸੇ ਦੀ ਕਿਵੇਂ ਦੀ ਹੈ, ਕਿਸੇ ਦੀ ਸੁੰਦਰ ਹੈ, ਕਿਸੇ ਦੀ ਗੋਰੀ ਹੈ, ਪਰੰਤੂ ਅੰਦਰ ਜਿਹੜੀ ਜੋਤ ਹੈ, ਆਤਮਾ ਹੈ, ਉਹ ਸਭ ਦੀ ਇੱਕੋ ਜਿਹੀ ਹੈ। ਤੇ ਸੰਤਾਂ ਦਾ ਮੁੱਖ ਉਦੇਸ਼ ਕੀ ਹੈ? ਸੰਤਾਂ ਦਾ ਮੁੱਖ ਲਕਸ਼ ਹੈ ਤੁਹਾਨੂੰ ਉਸ ਜੋਤ ਤੱਕ ਲੈ ਕੇ ਜਾਣਾ। ਅਸੀਂ ਕਈ ਵਾਰ ਸਮਾਗਮਾਂ ਦੇ ਵਿੱਚ ਕਹਿੰਦੇ ਹਾਂ, ਭਾਈ, ਅਸੀਂ ਲੱਭਦੇ ਕਿਹਨੂੰ ਹਾਂ? ਅਸੀਂ ਲੱਭਦੇ ਹਾਂ ਰੱਬ ਨੂੰ, ਪਰਮਾਤਮਾ ਨੂੰ, ਪਰਮੇਸ਼ਵਰ ਨੂੰ, ਪ੍ਰਭੂ ਨੂੰ। ਸਾਡੇ ਇੱਕ ਸੰਤ ਹੁੰਦੇ ਸੀ, ਉਹ ਫਰਮਾਉਂਦੇ ਹੁੰਦੇ ਸੀ, ਭਾਈ, ਰੱਬ ਨੂੰ ਉੱਥੇ ਲੱਭੋ ਜਿੱਥੇ ਗਵਾਚਿਆ ਹੈ, ਸਾਡੇ ਕੋਲ ਤਾਂ ਗਵਾਚਿਆ ਹੀ ਨਹੀਂ। ਲੱਭੋ ਉੱਥੇ ਜਿੱਥੇ ਗਵਾਚਿਆ ਹੈ। ਛੋਟੀ ਜਿਹੀ ਕਹਾਣੀ ਯਾਦ ਆਈ, ਇੱਕ ਮਾਈ ਤਰੋਪੇ ਭਰ ਰਹੀ ਸੀ, ਕੱਪੜੇ ਨੂੰ ਤਰੋਪੇ ਭਰ ਰਹੀ ਸੀ, ਅੰਦਰ ਲਾਈਟ ਚਲੀ ਗਈ, ਬਾਹਰ ਦੀ ਸਟਰੀਟ ਲਾਈਟ ਜਗਦੀ ਸੀ। ਮਾਈ ਗਲੀ ਦੇ ਵਿੱਚ ਜਾ ਕੇ ਲਾਈਟ ਦੇ ਵਿੱਚ ਸੂਈ ਲੱਭਣ ਲੱਗ ਗਈ, ਮਾਈ ਦੀ ਸੂਈ ਗਵਾਚ ਗਈ, ਬੱਤੀ ਗਈ, ਸੂਈ ਗਵਾਚੀ। ਗਲੀ ਦੀ ਲਾਈਟ ਜਗ ਰਹੀ ਸੀ, ਮਾਈ ਗਲੀ ਦੇ ਵਿੱਚ ਗਈ ਤੇ ਸੂਈ ਢੂੰਡਣ ਲੱਗ ਗਈ। ਮੇਰੇ ਵਰਗਾ ਆ ਗਏ, ਹੋਰ ਦੋ ਚਾਰ ਆ ਗਏ, "ਮਾਈ, ਕੀ ਗਵਾਚ ਗਿਆ?" ਕਹਿੰਦੀ, "ਸੂਈ ਗਵਾਚ ਗਈ।" ਸਾਰੀ ਗਲੀ ਦਾ ਪੱਤ ਪੱਤ ਛਾਣ ਮਾਰਿਆ, ਸੂਈ ਲੱਭੀ ਨਾ। ਇੱਕ ਭਗਤ ਵਿਚਾਰਾ ਸੱਜਣ ਆਇਆ, ਕਹਿੰਦਾ, "ਮਾਈ, ਸੂਈ ਗਵਾਚੀ ਕਿੱਥੇ ਸੀ?" ਕਹਿੰਦੀ, "ਸੂਈ ਤਾਂ ਘਰ ਦੇ ਅੰਦਰ ਗਵਾਚੀ ਸੀ।" ਕਹਿੰਦਾ, "ਫਿਰ ਉੱਥੇ ਨਹੀਂ ਲੱਭੀ?" ਕਹਿੰਦੀ, "ਉੱਥੇ ਹਨੇਰਾ ਸੀ।" ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੀ, "ਉੱਥੇ ਹਨੇਰਾ ਸੀ, ਇੱਥੇ ਲਾਈਟ ਮੈਨੂੰ ਦਿਸੀ, ਤਾਂ ਕਰਕੇ ਮੈਂ ਇੱਥੇ ਲੱਭਣ ਆਈ ਹਾਂ।" ਅਸੀਂ ਵੀ ਕੋਈ ਹਰਿਦੁਆਰ ਗੰਗਾ 'ਚ ਗੋਤੇ ਲਗਾਉਂਦਾ ਹੈ, ਕੋਈ ਵਰਿੰਦਾਵਨ ਜਾਂਦਾ ਹੈ ਪਰਮੇਸ਼ਰ ਨੂੰ ਲੱਭਣ ਵਾਸਤੇ, ਪ੍ਰਭੂ ਨੂੰ ਲੱਭਣ ਵਾਸਤੇ, ਪਰਮਾਤਮਾ ਨੂੰ ਲੱਭਣ ਵਾਸਤੇ। ਤੇ ਤੁਲਸੀਦਾਸ ਜੀ ਰਾਮਚਰਿਤ ਮਾਨਸ 'ਚ ਇੱਕ ਗੱਲ ਕਹਿੰਦੇ ਹੈ, ਕਹਿੰਦੇ, "ਹਰਿ ਵਿਆਪਕ ਸਰਵਤਰ ਸਮਾਨਾ, ਪ੍ਰੇਮ ਤੇ ਪ੍ਰਗਟ ਭਏ ਮੈਂ ਜਾਨਾ।" ਕਿ ਹਰੀ ਪ੍ਰਭੂ ਸਾਰੀ ਥਾਂ ਇੱਕੋ ਜਿਹਾ, ਇੱਕ ਰੂਪ, ਇੱਕ ਰਸ ਵਿਆਪਤ ਹੈ। ਪਰ ਕਿਵੇਂ ਪ੍ਰਗਟ ਹੋਣਾ ਹੈ? ਕਹਿੰਦੇ ਪ੍ਰੇਮ ਤੇ, ਪ੍ਰੇਮ ਤੋਂ। ਪਰਮਾਤਮਾ ਕਿਵੇਂ ਪ੍ਰਗਟ ਹੋਏਗਾ? ਜਿੱਥੇ ਸਾਡਾ ਪ੍ਰੇਮ, ਸਾਡੀ ਆਸਥਾ, ਸਾਡੀ ਨਿਸ਼ਠਾ, ਸਾਡਾ ਵਿਸ਼ਵਾਸ ਜਿੱਥੇ ਜੁੜ ਜਾਏਗਾ, ਪਰਮੇਸ਼ਵਰ ਨੇ ਉੱਥੇ ਹੀ ਪ੍ਰਗਟ ਹੋ ਜਾਣਾ ਹੈ।
ਭਗਤ ਧੰਨੇ ਦਾ ਜੇ ਜੀਵਨ ਲਈਏ, ਭਗਤ ਧੰਨੇ ਨਾਲ ਪੰਡਤ ਨੇ ਧੋਖਾ ਕਰ ਲਿਆ। ਸ਼ਾਲੀਗ੍ਰਾਮ ਦੀ ਪੰਡਤ ਪੂਜਾ ਕਰਦੇ ਹੈ। ਧੰਨਾ ਜੀ ਗਏ ਹੈ, ਇਹ ਕੀ ਹੈ? ਕਹਿੰਦੇ ਸ਼ਾਲੀਗ੍ਰਾਮ ਭਗਵਾਨ ਹੈ। ਕਹਿੰਦੇ ਕੀ ਕਰਦੇ ਹੈ? ਕਹਿੰਦੇ ਜੋ ਕਹੇਗਾ ਸਭ ਕਰ ਦੇਣਗੇ। ਕਹਿੰਦਾ ਫਿਰ ਮੈਨੂੰ ਦੇ ਦਿਓ। ਪੰਡਤ ਜੀ ਨੇ ਧੋਖਾ ਕੀਤਾ, ਪੱਥਰ ਦੇ ਦਿੱਤਾ, ਸ਼ਾਲੀਗ੍ਰਾਮ ਰੱਖ ਲਿੱਤਾ। ਪਰ ਸ਼ਾਇਦ ਪੰਡਤ ਦੇ ਸ਼ਾਲੀਗ੍ਰਾਮ ਦੇ ਵਿੱਚੋਂ ਭਗਵਾਨ ਕਦੀ ਪ੍ਰਗਟ ਨਹੀਂ ਹੋਣੇ, ਤੇ ਧੰਨੇ ਦੇ ਪੱਥਰ ਦੇ ਵਿੱਚੋਂ ਵੀ ਭਗਵਾਨ ਪ੍ਰਗਟ ਹੋ ਗਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿਉਂ ਪ੍ਰਗਟ ਹੋ ਗਏ? ਉੱਥੇ ਭਗਤੀ, ਵਿਸ਼ਵਾਸ, ਨਿਸ਼ਠਾ ਜੁੜ ਗਈ, ਪ੍ਰੇਮ ਹੋ ਗਿਆ। ਹਿਰਨਾਕਸ਼ਪ ਨੇ ਪੁੱਛਿਆ ਪ੍ਰਹਲਾਦ ਨੂੰ, ਖੰਭੇ ਦੇ ਵਿੱਚ ਪਰਮਾਤਮਾ ਹੈ? ਕਹਿੰਦਾ ਮੇਰਾ ਪਰਮਾਤਮਾ ਖੰਭੇ ਦੇ ਵਿੱਚ ਵੀ ਹੈ। ਜਿਉਂ ਗੁਰਜ ਲੈ ਕੇ ਖੰਭੇ ਨੂੰ ਤੋੜਨ ਲੱਗਾ, ਪਰਮੇਸ਼ਵਰ ਉਸ ਖੰਭੇ ਦੇ ਵਿੱਚੋਂ ਹੀ ਪ੍ਰਗਟ ਹੋ ਗਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਡਾ ਜਿੱਥੇ ਪ੍ਰੇਮ, ਸਾਡੀ ਆਸਥਾ, ਔਰ ਇਹ ਜਿੰਨੇ ਉਪਰਾਲੇ ਕੀਤੇ ਜਾਂਦੇ ਹਨ, ਅਸੀਂ ਸਵੇਰੇ ਵੀ ਡੇਰੇ ਦੇ ਵਿੱਚ ਬੈਠੇ ਇਹ ਗੱਲ ਕਰ ਰਹੇ ਸੀ ਕਿ ਜਿੰਨੇ ਉਪਰਾਲੇ ਕੀਤੇ ਜਾਂਦੇ ਹਨ, ਇਹ ਜਿੰਨੇ ਉਤਸਵ ਕੀਤੇ ਜਾਂਦੇ ਹਨ, ਕੇਵਲ ਲਕਸ਼ ਇੱਕ ਹੈ, ਤੁਹਾਨੂੰ ਜੀਵਾਂ ਨੂੰ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੋੜਨਾ, ਤੁਹਾਨੂੰ ਜੀਵਾਂ ਨੂੰ ਉਸ ਪ੍ਰਭੂ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜਨਾ, ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ, ਉਹਨਾਂ ਦੀ ਬਾਣੀ ਦੇ ਨਾਲ ਜੋੜਨਾ। ਕੇਵਲ ਲਕਸ਼ ਇੱਕ ਹੈ, ਲਕਸ਼ ਹੋਰ ਕੋਈ ਨਹੀਂ। ਜਿੰਨੇ ਸੰਤ ਮਹਾਤਮਾ ਸਾਧੂ ਸਾਡੇ ਮਹਾਰਾਜ ਸੁਣਾਇਆ ਕਰਦੇ ਸੀ, ਕਹਿੰਦੇ ਸੀ ਇੱਕ ਸੇਵਾਦਾਰ ਜੇਲ੍ਹ ਦੇ ਵਿੱਚ ਗਿਆ, ਸੰਤ ਜੇਲ੍ਹ ਦੇ ਵਿੱਚ ਗਿਆ ਇੱਕ ਸੇਵਾਦਾਰ, ਇੱਕ ਸਮਾਜ ਸੇਵੀ, ਸਾਨੂੰ ਪੰਜਾਬੀ ਥੋੜੀ ਘੱਟ ਘੱਟ ਆਉਂਦੀ ਹੈ। ਸਮਾਜ ਸੇਵੀ ਇੱਕ ਜੇਲ੍ਹ ਦੇ ਵਿੱਚ ਗਿਆ। ਜਦੋਂ ਸਮਾਜ ਸੇਵੀ ਜੇਲ੍ਹ ਦੇ ਵਿੱਚ ਪਹੁੰਚਿਆ, ਵੇਖਿਆ ਗਰਮੀ ਬੜੀ ਹੈ, ਕੈਦੀ ਬੰਦ ਨੇ, ਬੜੇ ਦੁਖੀ ਨੇ, ਤੇ ਕੈਦੀਆਂ ਨੂੰ ਕੀ ਕੀਤਾ? ਏਸੀ ਲਵਾ ਦਿੱਤੇ ਗਏ, ਏਸੀ ਲਵਾਏ ਗਏ। ਸਮਾਂ ਬੀਤਿਆ, ਰੁੱਤ ਬੀਤੀ, ਠੰਡ ਆ ਗਈ। ਜਿਵੇਂ ਹੁਣ ਪਹਿਲਾਂ ਗਰਮੀ ਸੀ, ਹੁਣ ਰੁੱਤ ਬੀਤ ਜਾਣੀ, ਠੰਡ ਆ ਜਾਣੀ ਹੈ। ਇੱਕ ਸਮਾਜ ਸੇਵੀ ਹੋਰ ਆ ਗਿਆ, ਉਹਨੇ ਆ ਕੇ ਕਹਿੰਦਾ ਠੰਡ ਬੜੀ ਹੈ, ਹੀਟਰ ਲਵਾ ਦਿੱਤੇ, ਰਜ਼ਾਈਆਂ ਦੇ ਦਿੱਤੀਆਂ, ਕਹਿੰਦਾ ਥੋੜੇ ਸੌਖੇ ਹੋ ਜਾਣਗੇ। ਥੋੜੇ ਚਿਰ ਬਾਅਦ ਇੱਕ ਸਮਾਜ ਸੇਵੀ ਹੋਰ ਆਇਆ, ਪਹੁੰਚ ਥੋੜੀ ਉੱਤੇ ਤੱਕ ਸੀ, ਉੱਤੇ ਗੱਲ ਕੀਤੀ, ਜੇਲ੍ਹ ਦੀ ਚਾਬੀ ਮੰਗਾਈ ਤੇ ਸਾਰੇ ਕੈਦੀਆਂ ਨੂੰ ਰਿਹਾ ਕਰ ਦਿੱਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਰੇ ਕੈਦੀਆਂ ਨੂੰ ਰਿਹਾ ਕਰ ਦਿੱਤਾ। ਤੇ ਸੰਤ ਮਹਾਤਮਾ ਜਿੰਨੇ ਇਸ ਸੰਸਾਰ ਦੇ ਵਿੱਚ ਹਨ, ਉਹ ਕੇਵਲ ਇੱਕ ਉਪਰਾਲਾ ਕਰਦੇ ਹਨ ਕਿ 84 ਦੀ ਜੇਲ੍ਹ ਦੇ ਵਿੱਚੋਂ ਤੁਹਾਨੂੰ ਜੀਵਾਂ ਨੂੰ ਛਡਵਾ ਕੇ ਉਹ ਸੱਚਖੰਡ ਦਾ ਰਸਤਾ ਵਿਖਾ ਦਿੱਤਾ ਜਾਵੇ, ਉਹ ਸੱਚਖੰਡ ਤੱਕ ਪਹੁੰਚਾ ਦਿੱਤਾ ਜਾਵੇ। ਉਹ ਸੱਚਖੰਡ ਤੱਕ ਪਹੁੰਚਿਆ ਕਿਵੇਂ ਜਾਏਗਾ? ਉਹ ਸੱਚਖੰਡ ਤੱਕ ਪਹੁੰਚਿਆ ਕਿਵੇਂ ਜਾਏਗਾ? ਕੇਵਲ ਇੱਕੋ ਹੀ, ਕੇਵਲ। ਉਹ ਦੂਜਾ ਅਸੀਂ ਬਾਣੀ ਦੀ ਥੋੜਾ ਕਵਾਂਗੇ ਕਿ ਬਾਣੀ 'ਚ ਲਿਖਿਆ, ਨਾਨਕ ਕੇ ਘਰ ਕੇਵਲ ਨਾਮ। ਅਸੀਂ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ ਬਾਬਾ ਜੀ ਦੀ ਹਾਜ਼ਰੀ ਵਿੱਚ, ਨਾਨਕ ਕੇ ਘਰ ਕੇਵਲ ਨਾਮ। ਔਰ ਤੁਲਸੀਦਾਸ ਜੀ ਵੀ ਰਾਮਚਰਿਤ ਮਾਨਸ ਦੇ ਵਿੱਚ ਕਹਿੰਦੇ ਹੈ, ਕਲਯੁਗ ਕੇਵਲ ਨਾਮ ਆਧਾਰਾ, ਸੁਮਿਰ ਸੁਮਿਰ ਨਰ ਉਤਰਹੀ ਪਾਰਾ। ਕਲਯੁਗ ਕੇਵਲ ਨਾਮ ਆਧਾਰਾ। ਕੇਵਲ ਦਾ ਮਤਲਬ ਹੈ ਕਿ ਕੋਈ ਦੂਸਰਾ ਰਾਹ ਹੈ ਹੀ ਨਹੀਂ, ਕੇਵਲ ਇੱਕ ਰਾਹ ਹੈ। ਕਿਹੜਾ ਰਾਹ ਹੈ? ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ, ਪਰਮਾਤਮਾ ਦੇ ਸ਼ਬਦ ਰੂਪੀ ਜਿਹੜਾ ਸ਼ਬਦ ਹੈ ਉਹਦਾ ਸਿਮਰਨ ਕਰਨਾ, ਰਾਮ ਰਾਮ ਦਾ ਸਿਮਰਨ ਕਰਨਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ। ਪ੍ਰੇਮਿਓ, ਜਿਹੜਾ ਸਿਮਰਨ ਦੇ ਨਾਲ ਜੁੜ ਗਿਆ, ਉਹ ਪੱਕਾ ਹੈ ਕਿ ਸੱਚਖੰਡ ਤੱਕ ਜ਼ਰੂਰ ਪਹੁੰਚ ਜਾਏਗਾ। ਆਖੋ ਸਤਿਨਾਮ। ਤੋ 2-5 ਮਿੰਟ ਵਾਸਤੇ ਹਰੀ ਨਾਮ ਦਾ ਸੰਕੀਰਤਨ, ਉਸ ਤੋਂ ਉਪਰੰਤ ਬਾਬਾ ਜੀ ਨੇ ਸਾਨੂੰ 15 ਮਿੰਟ ਦਿੱਤੇ ਸੀ, 8 ਕੇ ਵੱਜ ਕੇ 20 ਮਿੰਟ ਤੇ ਸਾਡਾ ਸਮਾਂ ਪੂਰਾ ਹੋ ਜਾਣਾ ਹੈ। ਤੋ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਤੋ ਇੱਕ ਸ਼ਬਦ ਛੋਟਾ ਜਿਹਾ ਗਾਵਾਂਗੇ। ਜੇ ਤੂੰ ਬੇਲੀਆ ਤਨ ਮਨ ਦੇ ਨਾਲ ਸੇਵਾ ਕਰਦਾ ਜਾਵੇਂਗਾ, ਸਤਿਨਾਮ ਵਾਹਿਗੁਰੂ ਕਰਦਾ ਕਰਦਾ ਭਵ ਸਾਗਰ ਤਰ ਜਾਵੇਂਗਾ। ਜੇ ਤੂੰ ਬੇਲੀਆ ਤਨ ਮਨ ਦੇ ਨਾਲ ਸੇਵਾ ਕਰਦਾ ਜਾਵੇਂਗਾ, ਸਤਿਨਾਮ ਵਾਹਿਗੁਰੂ ਕਰਦਾ ਕਰਦਾ ਭਵ ਸਾਗਰ ਤਰ ਜਾਵੇਂਗਾ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਸੇਵਾ ਹੈ ਸ਼ਰਧਾ ਦੀ ਪੌੜੀ, ਕਰ ਸੇਵਾ ਲੱਖ ਵਾਰ, ਕਰ ਸੇਵਾ ਲੱਖ ਵਾਰ। ਸੇਵਾ ਹੈ ਸ਼ਰਧਾ ਦੀ ਪੌੜੀ, ਕਰ ਸੇਵਾ ਲੱਖ ਵਾਰ, ਕਰ ਸੇਵਾ ਲੱਖ ਵਾਰ। ਬਿਨਾ ਗੁਰਾਂ ਦੀ ਸੇਵਾ ਕੀਤਿਆਂ ਨਹੀਂ ਮਿਲਣਾ ਕਰਤਾਰ, ਨਹੀਂ ਮਿਲਣਾ ਕਰਤਾਰ। ਗੁਰੂ ਚਰਨਾਂ ਦੀ ਧੂਲ ਨੂੰ ਲੈ ਕੇ ਮੱਥੇ ਲਾਂਦਾ ਜਾਵੇਂਗਾ। ਸਤਿਨਾਮ ਵਾਹਿਗੁਰੂ ਕਰਦਾ ਕਰਦਾ ਭਵ ਸਾਗਰ ਤਰ ਜਾਵੇਂਗਾ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਤੋ ਮਹਾਰਾਜ ਜੀ ਨੂੰ, ਬਾਬਾ ਜੀ ਨੂੰ ਇਸ ਉਪਲਕਸ਼ ਦੀਆਂ, ਇਸ ਉਤਸਵ ਦੀਆਂ, ਇਸ ਦੀਵਾਨਾਂ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਸਾਰੀਆਂ ਵਧਾਈਆਂ। ਪਰਮਾਤਮਾ ਠਾਠ ਦੇ ਵਿੱਚ ਐਵੇਂ ਮੇਲੇ ਲਗਾਉਂਦਾ ਰਹੇ, ਰੰਗ ਬਰਸਦਾ ਰਹੇ, ਮੰਗਲ ਬਰਸਦਾ ਰਹੇ। ਤੋ ਇਹ ਮਨੋਕਾਮਨਾ ਕਰਦੇ ਹੋਏ, ਇਹ ਪ੍ਰਾਰਥਨਾ ਪ੍ਰਭੂ ਦੇ ਚਰਨਾਂ ਦੇ ਵਿੱਚ ਕਰਦੇ ਹੋਏ, ਇੱਕ ਵਾਰੀ ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਵਾਮੀ ਜੀ ਦਾ।